ਜਲਾਲਾਬਾਦ ਬਾਰ ਐਸੋਸੀਏਸ਼ਨ ਦੇ ਵਕੀਲਾਂ ਵੱਲੋਂ ਸ੍ਰੀ ਸੁਖਮਨੀ ਸਾਹਿਬ ਦਾ ਪਾਠ ਕਰਵਾ ਕੇ ਨਵੇਂ ਸਾਲ 'ਚ ਖੁਸ਼ਹਾਲੀ ਲਈ ਕੀਤੀ ਗਈ ਅਰਦਾਸ।
ਨਿੱਕੇ ਨਿੱਕੀਆਂ ਕਲਗੀਆਂ ਲਗਾ ਕੇ ਤੁਰੇ, ਸੋਹਣੇ ਸੀਸਾਂ ਗਾਤਰੇ ਸਜਾ ਕੇ ਤੁਰੇ। ਮੋਤੀ ਰਾਮ ਖੜਾਰੋ, ਤੇਲ ਹੰਝੂਆਂ ਦਾ ਚੋ, ਗਾਨੇ ਗੁੱਟਾਂ ਤੇ ਸ਼ਹੀਦੀਆਂ ਦੇ ਜੱਚਦੇ ਬੜੇ, ਜੱਚਦੇ ਬੜੇ। ਜ਼ੋਰਾਵਰ ਫਤਿਹ ਸਿੰਘ ਘੋੜੀ ਚੜੇ, ਠੰਡੇ ਬੁਰਜ ਚ ਬੈਠੀ ਦਾਤੀ ਸ਼ਗਨ ਕਰੇ, ਸ਼ਗਨ ਕਰੇ। ਜ਼ੋਰਾਵਰ ਫਤਿਹ ਸਿੰਘ ਘੋੜੀ ਚੜੇ।
ਬਾਰ ਐਸੋਸੀਏਸ਼ਨ ਜਲਾਲਾਬਾਦ ਦੇ ਸਮੂਹ ਵਕੀਲਾਂ ਵੱਲੋਂ ਅੱਜ ਸੁਖਮਨੀ ਸਾਹਿਬ ਦੇ ਪਾਠ ਕਰਵਾ ਕੇ ਨਵੇਂ ਸਾਲ ਲਈ ਸ਼ੁਭ ਕਾਮਨਾਵਾਂ, ਆਪਣੇ ਵਿਛੜੇ ਸਾਥੀ ਵਕੀਲ ਅਮਰਜੀਤ ਰਾਏ ਦੀ ਆਤਮਿਕ ਸ਼ਾਂਤੀ ਅਤੇ ਕਿਸਾਨੀ ਘੋਲ ਲੜ ਰਹੇ ਲੋਕਾਂ ਦੀ ਸਿਹਤਯਾਬੀ ਦੀ ਕਾਮਨਾ ਕੀਤੀ ਗਈ। ਇਸ ਧਾਰਮਿਕ ਸਮਾਗਮ ਵਿੱਚ ਜ਼ਿਲ੍ਹਾ ਅਤੇ ਸੈਸ਼ਨ ਜੱਜ ਸ਼੍ਰੀ ਤਰਸੇਮ ਮੰਗਲਾ, ਜੱਜ ਅਸੀਸ ਸਾਲਦੀ ਵਿਸ਼ੇਸ਼ ਤੌਰ ਤੇ ਫਾਜ਼ਿਲਕਾ ਤੋਂ ਹਾਜ਼ਰ ਹੋਏ। ਇਨ੍ਹਾਂ ਤੋਂ ਇਲਾਵਾ ਜਲਾਲਾਬਾਦ ਦੇ ਜੱਜ ਮੈਡਮ ਰਮਨੀਤ ਕੌਰ, ਸ਼੍ਰੀ ਰਾਜੀਵ ਗਰਗ। ਇਸ ਮੌਕੇ ਬਾਰ ਐਸੋਸੀਏਸ਼ਨ ਜਲਾਲਾਬਾਦ ਨਾਲ ਸੰਬੰਧਿਤ ਸਾਰੇ ਵਕੀਲ ਅਤੇ ਸਾਰੇ ਕਲਰਕ ਹਾਜ਼ਰ ਸਨ। ਇੱਥੇ ਹੀ ਬਸ ਨਹੀਂ, ਤਹਿਸੀਲ ਕੰਪਲੈਕਸ ਜਲਾਲਾਬਾਦ ਵਿੱਚ ਕੰਮ ਕਰਨ ਵਾਲੇ ਹਰ ਕਰਮਚਾਰੀ ਨੇ ਅੱਜ ਇਸ ਸੁਖਮਨੀ ਸਾਹਿਬ ਦੇ ਪਾਠ ਵਿੱਚ ਆਪਣੀ ਹਾਜ਼ਰੀ ਲਗਵਾਈ ਅਤੇ ਨਵੇਂ ਸਾਲ ਲਈ ਸਭ ਲਈ ਖੁਸ਼ੀਆਂ ਲਈ ਅਰਦਾਸ ਕੀਤੀ। ਇਸ ਮੌਕੇ ਗੁਰੂ ਦਾ ਅਤੁੱਟ ਲੰਗਰ ਵਰਤਾਇਆ ਗਿਆ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਬਾਰ ਐਸੋਸੀਏਸ਼ਨ ਦੇ ਪ੍ਰਧਾਨ
ਇਹ ਅੱਜ ਅਸੀਂ ਬਾਰ ਐਸੋਸੀਏਸ਼ਨ ਜਲਾਲਾਬਾਦ ਵੱਲੋਂ ਸਾਰੇ ਵਕੀਲਾਂ ਦੇ ਅ, ਇਕੱਠ ਦੇ ਵਿੱਚ ਅੱਜ ਅਸੀਂ ਅ, ਸੁਖਮਨੀ ਸਾਹਿਬ ਜੀ ਦਾ ਪਾਠ ਰਖਵਾਇਆ ਤੇ ਉਸ ਉਪਰੰਤ ਲੰਗਰ ਮ, ਵਰਤ ਰਿਹਾ। ਸਾਡੇ ਇਸ ਪਾਠ ਦੇ ਭੋਗ ਵਿੱਚ ਤਰਸੇਮ ਮੰਗਲਾ ਜੀ ਸਾਡੇ ਸੈਸ਼ਨ ਜੱਜ ਤੇ ਨਾਲ ਸਾਲਦੀ ਸਾਹਿਬ ਤੇ ਸਾਡੇ ਲੋਕਲ ਜੱਜਿਸ ਪਧਾਰੇ ਨੇ, ਜਿਨ੍ਹਾਂ ਦਾ ਅਸੀਂ ਸਵਾਗਤ ਕੀਤਾ। ਇਹ ਲੰਗਰ ਅਸੀਂ ਜਿਹੜਾ ਸੁਖਮਨੀ ਸਾਹਿਬ ਦਾ ਪਾਠ ਤੇ ਲੰਗਰ ਹਰ ਸਾਲ ਸਾਰੇ ਵਕੀਲਾਂ ਤੇ ਦੀ ਸੁੱਖ ਸ਼ਾਂਤੀ ਵਾਸਤੇ ਬਾਰ ਵੱਲੋਂ ਕਰਵਾਉਂਦੇ ਆ, ਜਿਹੜਾ ਕਿ ਅੱਜ ਅਸੀਂ ਕਰਵਾਇਆ।
ਸਰ, ਜਿਹੜੇ ਮਰਹੂਮ ਐਡਵੋਕੇਟ ਰਾਏ ਦੇ ਸੰਬੰਧ ਵਿੱਚ ਵੀ ਕੁਝ ਅਰਦਾਸ ਬੇਨਤੀ ਕੀਤੀ ਗਈ?
ਹਾਂ, ਸਾਡੇ ਅੱਜ ਅਸੀਂ ਜੋ ਸਾਡੇ ਅ, ਅਮਰਜੀਤ ਸਿੰਘ ਜੀ ਰਾਏ, ਉਹ ਅੱਜ ਸ਼ਹੀਦੀ ਪ੍ਰਾਪਤ ਕਰ ਗਏ ਨੇ। ਕਿਸਾਨਾਂ ਦੇ ਸੰਘਰਸ਼ ਵਿੱਚ ਉਹਨਾਂ ਨੇ ਪੂਰਾ ਸਾਥ ਦਿੱਤਾ ਤੇ ਉੱਥੇ ਸ਼- ਸ਼ਹੀਦੀ ਪ੍ਰਾਪਤ ਕੀਤੀ। ਅੱਜ ਅਸੀਂ ਉਹਨਾਂ ਨੂੰ ਆਦੇ ਸ਼ਰਧਾਂਜਲੀ ਦੇ ਫੁੱਲ ਅਰਪਿਤ ਕੀਤੇ ਨੇ ਤੇ ਨਾਲ ਪ੍ਰਮਾਤਮਾ ਅੱਗੇ ਦੁਆ ਕੀਤੀ ਕਿ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਣ ਤੇ ਆਦੇ ਚਰਨਾਂ 'ਚ ਵਿਰਾਜਣ।
ਹਰ ਸਾਲ ਦੀ ਤਰ੍ਹਾਂ ਅਸੀਂ ਇਸ ਸਾਲ ਵੀ ਬਾਰ ਐਸੋਸੀਏਸ਼ਨ ਜਲਾਲਾਬਾਦ ਨੇ ਪ੍ਰਧਾਨ ਜੀ ਦੀ ਰਹਿਨੁਮਾਈ ਦੇ ਹੇਠ ਸਾਰੇ ਮੈਂਬਰਸ ਨੇ ਇਕੱਠੇ ਹੋ ਕੇ ਨਵੇਂ ਸਾਲ ਨਵੇਂ ਸਾਲ ਦੇ ਆਗਮਨ ਤੇ ਅੱਜ ਅਸੀਂ ਸੁਖਮਨੀ ਸਾਹਿਬ ਦੇ ਪਾਠ ਦੇ ਨਾਲ ਆਰੰਭ ਕੀਤਾ ਹੈ। ਅਸੀਂ ਇਹ ਸੁਖਮਨੀ ਸਾਹਿਬ ਦੇ ਪਾਠ ਦੇ ਵਿੱਚ ਕਰਨ ਤੋਂ ਬਾਅਦ ਅਸੀਂ ਅਰਦਾਸ ਵੀ ਕੀਤੀ ਹੈ ਕਿ ਸਾਰੇ ਪ- ਪਰਮਾਤਮਾ ਸਾਰੇ ਵਕੀਲਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ ਤੇ ਅੱਗੇ ਤੋਂ ਚੜ੍ਹਦੀ ਕਲਾ 'ਚ ਰੱਖੇ ਤੇ ਸਾਰੇ ਹੀ ਵਕੀਲ ਭਰਾਵਾਂ ਦਾ ਸਾਡਾ ਦਾ ਕੰਮਕਾਜ ਚੜ੍ਹਦੀ ਕਲਾ 'ਚ ਰਹੇ ਤੇ ਦੇਹ ਅਰੋਗਤਾ, ਘਰ ਵਿੱਚ ਖੁਸ਼ੀਆਂ ਆਉਣ।
ਜੀ, ਇਹ ਬਹੁਤ ਅੱਛੀ ਗੱਲ ਹੈ ਜਿਹੜਾ ਨਵੇਂ ਸਾਲ ਦੀ ਸ਼ੁਰੂਆਤ ਹੈ, ਸਾਡੇ ਬਾਰ ਐਸੋਸੀਏਸ਼ਨ ਵੱਲੋਂ ਪਹਿਲ ਕੀਤੀ ਗਈ ਹੈ ਅਤੇ ਸਮੇਤ ਸਾਰੇ ਸਾਡਾ ਜਿਹੜਾ ਤਹਿਸੀਲ ਕੰਪਲੈਕਸ ਹੈ, ਐਸ ਡੀ ਐਮ ਆਫਿਸ ਹੈ, ਜੁਡੀਸ਼ੀਅਲ ਕੰਪਲੈਕਸ ਹੈ, ਅਤੇ ਸਾਰਾ ਜਿਹੜਾ ਅਸੀਂ ਗੁਰੂ ਸਾਹਿਬ ਦਾ, ਪਰਮਾਤਮਾ ਦਾ ਓਟ ਆਸਰਾ ਲੈ ਕੇ ਨਵੇਂ ਸਾਲ ਦੀ ਸ਼ੁਰੂਆਤ ਕੀਤੀ ਹੈ। ਪਰਮਾਤਮਾ ਕਰੇ ਨਵਾਂ ਸਾਲ ਸਾਰਿਆਂ ਵਾਸਤੇ ਜਿਹੜਾ ਖੁਸ਼ੀਆਂ ਭਰਿਆ ਹੋਵੇ ਅਤੇ ਸਾਨੂੰ ਸਾਰਿਆਂ ਨੂੰ, ਜਿਹੜੇ ਜਿਹੜਾ ਵੀ ਜਿੱਥੇ ਜਿੱਥੇ ਵੀ ਕੋਈ ਕੰਮ ਕਰਦਾ, ਚਾਹੇ ਅਸੀਂ ਸਰਕਾਰੀ ਅਫਸਰ ਹੈ, ਮੁਲਾਜ਼ਮ ਨੇ, ਚਾਹੇ ਸਾਡੀ ਬਾਰ ਐਸੋਸੀਏਸ਼ਨ ਹੈ, ਚਾਹੇ ਸਾਡੇ ਇਹ ਉਹਨਾਂ ਦੇ ਜਿਹੜੇ ਅਫੀਸ਼ੀਅਲਸ ਨੇ, ਸਾਰਿਆਂ ਨੂੰ ਪਰਮਾਤਮਾ ਸ਼ਕਤੀ ਬਖਸ਼ੇ ਕਿ ਅਸੀਂ ਜਿਹੜਾ ਹੋਰ ਵੱਧ ਚੜ੍ਹ ਕੇ ਆਪਣੀ ਜਿਹੜੀ ਇੱਥੇ ਦੀ ਜਨਤਾ ਹੈਗੀ ਹੈ, ਉਹਨਾਂ ਨਾਲ ਅਸੀਂ ਜੋ ਜੋ ਵੀ ਕੋਈ ਕੰਮ ਕਰਦਾ, ਵੱਧ ਚੜ੍ਹ ਕੇ ਉਹਦੇ 'ਚ ਆਪਣੀ ਹੋਰ ਐਨਰਜੀ ਦੇ ਨਾਲ ਕੰਮ ਕਰ ਸਕੀਏ ਪਬਲਿਕ ਗੁੱਡ ਵਾਸਤੇ।